Ludhiana ਦੇ ਪਿੰਡ ਨੰਗਲ ਖੁਰਦ ਵਿੱਚ ਗੁੱਸੇ ਦੇ ਵਿੱਚ ਅੰਨੇ ਹੋਏ ਇੱਕ ਸ਼ਖਸ ਨੇ ਆਪਣੇ ਸਹੁਰੇ ਘਰ ਦੇ ਵਿੱਚ ਪਤਨੀ ਤੇ ਸੱਸ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਸੱਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਤਨੀ ਗੰਭੀਰ ਤੌਰ ਤੇ ਜ਼ਖਮੀ ਹੋ ਗਈ। ਦਰਅਸਲ ਪਿੰਡ ਨੰਗਲ ਖੁਰਦ ਦੀ ਹਰਜੋਤ ਕੌਰ ਦਾ ਵਿਆਹ ਛੇ ਸਾਲ ਪਹਿਲਾਂ ਪਿੰਡ ਰਤੋਵਾਲ ਦੇ ਜਗਸੀਰ ਸਿੰਘ ਦੇ ਨਾਲ ਹੋਇਆ ਸੀ। ਦੋਵਾਂ ਦਾ ਪੰਜ ਸਾਲਾਂ ਦਾ ਇੱਕ ਬੇਟਾ ਵੀ ਹੈ। ਪਤੀ ਪਤਨੀ ਦੇ ਵਿੱਚ ਚੱਲ ਰਹੇ ਵਿਵਾਦ ਕਾਰਨ ਹਰਜੋਤ ਦਾ ਭਰਾ ਉਸ ਨੂੰ ਉਸ ਦੇ ਬੇਟੇ ਸਮੇਤ ਬੀਤੀ ਸੋਲਾਂ ਤਰੀਕ ਨੂੰ ਪਿੰਡ ਨੰਗਲ ਖੁਰਦ ਲੈ ਆਇਆ ਸੀ। ਇਸੇ ਗੱਲ ਤੋਂ ਗੁੱਸੇ ਵਿੱਚ ਆਇਆ ਜਗਸੀਰ ਆਪਣੀ ਲਾਇਸੈਂਸੀ ਪਿਸਤੌਲ ਲੈ ਕੇ ਸਹੁਰੇ ਘਰ ਜਾ ਪੁੱਜਿਆ ਤੇ ਪਤਨੀ ਅਤੇ ਸੱਸ ਦੇ ਉੱਤੇ ਫਾਇਰਿੰਗ ਕਰ ਦਿੱਤੀ। ਘਟਨਾ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੈ। ਉੱਥੇ ਹੀ ਪੁਲਿਸ ਨੇ ਕੇਸ ਦਰਜ ਕਰ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਘਟਨਾ ਦੇ ਵਿੱਚ ਜ਼ਖਮੀ ਹੋਈ ਹਰਜੋਤ ਕੌਰ ਦਾ Ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਨਹੀਂ ਜੀ, ਹਲੇ ਤਾਂ ਕੋਈ ਪਤਾ ਨਹੀਂ ਵੀ ਅਪਸੈਟ ਸੀਗੇ ਦਿਮਾਗੀ ਤੌਰ 'ਤੇ, ਅਤੇ ਉੱਦਾਂ ਕੱਲ੍ਹ ਕੋਈ ਘਰ ਨਹੀਂ ਸੀਗਾ ਅਤੇ ਇੱਧਰ ਪਿੱਛੋਂ ਦੀ ਆ ਕੇ ਅਤੇ ਉਹਨਾਂ ਨੇ ਆ।
ਕੱਲ੍ਹ ਸ਼ਾਮੀ ਜਿਹੜਾ ਇਹਦਾ ਜੀਜਾ ਮਦਈ ਦਾ, ਗੁਰਬਚਨ ਸਿੰਘ ਦਾ, ਜਸਵੀਰ ਸਿੰਘ, ਇਹ ਗਾਰਡ, ਸਿਕਿਉਰਿਟੀ ਗਾਰਡ ਡਿਊਟੀ ਕਰਦਾ ਲੁਧਿਆਣੇ। ਇਹਨੇ ਆਪਣੀ ਲਾਇਸੈਂਸੀ ਰਫਲ ਦੇ ਨਾਲ ਉਹਨਾਂ ਦੇ ਘਰ ਅੰਦਰ ਆਣ ਕੇ ਜਿਹੜੀ ਆਪਣੀ ਸੱਸ ਆ ਮਨਜੀਤ ਕੌਰ, ਉਹਨੂੰ ਤਾਂ ਆਪਦੀ ਪਤਨੀ ਜੋਤੀ ਦੇ ਗੋਲੀਆਂ ਮਾਰੀਆਂ। ਮਨਜੀਤ ਕੌਰ ਦੀ ਮੌਤ ਹੋ ਗਈ ਹੈ ਜੀ। ਜੋਤੀ ਡੀਐਮਸੀ ਦਾਖਲ ਆ। ਜਸਵੀਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਤੇ ਅੱਜ ਪੋਸਟਮਾਰਟਮ ਕਰਾ ਕੇ ਜਿਹੜੀ ਲਾਸ਼ ਆ ਉਹ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ। ਬਾਕੀ ਤਫਤੀਸ਼ ਜਿਹੜੀ ਹੈ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਨ ਵਾਸਤੇ ਜਾਰੀ ਹੈ।